ਜਦ ਤੱਕ ਭਗਤਾਂ ਨੂੰ ਅੰਦਰੋਂ ਸੋਝੀ ਨਹੀਂ ਦਿੰਦਾ, ਅੰਦਰੋਂ ਸੁਰਤੀ ਉਠਾ ਕੇ ਜਦ ਤੱਕ ਉਹ ਉਹਨਾਂ ਦੇ ਨੂਰ ਨੂੰ ਨੂਰ ਰੂਪ ਕੇ ਨਜ਼ਰ ਨਹੀਂ ਆਉਂਦਾ, ਉਨੀ ਦੂਰ ਤੱਕ ਉਹ ਨਿਰਾਕਾਰ ਜੋ ਆ, ਉਹ ਸਾਕਾਰ ਹੋ ਕੇ ਵੀ ਨਜ਼ਰ ਨਹੀਂ ਆਉਣਾ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਸੁਰਤੀ ਪਹਿਲਾਂ ਦਿੱਤੀ ਸੀ, ਫਿਰ ਪਹਿਚਾਣ ਦਿੱਤੀ ਤੇ ਰਹੇਗਾ ਪਰਮੇਸ਼ਰ ਫਿਰ ਵੀ, ਲੇਕਿਨ ਪਹਿਲੋਂ ਤੁਹਾਡੀ ਸੁਰਤੀ ਉਠਾਊਗਾ, ਫਿਰ ਤੁਹਾਨੂੰ ਆਪ ਸਾਖਿਆਤ ਨਜ਼ਰ ਆਊਗਾ। ਔਰ ਇਹ ਸਤਿਜੁਗ ਪਹਿਲਾ ਕਈ ਹਜ਼ਾਰ ਲੱਖ ਸਾਲ ਧਰਤੀ ਦੇ ਉੱਤੇ ਚੱਲਣਾ, ਔਰ ਇਹ ਵਿਵਸਥਾ ਇਸੇ ਤਰ੍ਹਾਂ ਹੀ ਚੱਲੇਗੀ, ਇਹ ਕਦੀ ਤਬਦੀਲ ਨਹੀਂ ਹੋਣੀ। ਮਾਰਗ ਨਿਰਗੁਣ ਤੋਂ ਨਿਰਗੁਣ ਦਾ ਹੋਣਾ। ਮਾਰਗ ਕਿਹੜਾ ਹੋਣਾ? ਨਿਰਗੁਣ ਤੋਂ ਸਰਗੁਣ ਦਾ ਮਾਰਗ ਪੰਜ ਤੱਤ ਵਾਲਾ ਗੁਰੂ ਮਾਤ ਲੋਕ ਦੇ ਵਿੱਚ ਨਹੀਂ ਹੋਣਾ। ਖੇਲ ਹੋਊਗੀ, ਸ਼ਬਦੀ ਹੋਊਗੀ, ਲੇਕਿਨ ਸ਼ਬਦ ਦਾ ਇਸ਼ਾਰਾ ਦੇਣ ਵਾਸਤੇ ਇੱਕ ਤੱਤ ਨੂੰ ਮੁਖਾਤਬ ਕੀਤਾ ਜਾਏਗਾ, ਵਰਨਾ ਪੰਜ ਤੱਤ ਦੀ ਜ਼ਰੂਰਤ ਨਹੀਂ।